ਲਓ ਵੀ ਚੰਡੋਲ ਵੀ ਚੱਲਦਾ, ਕਿਸ਼ਤੀ ਵੀ ਚੱਲਦੀ ਆ। ਲੈ ਵੀ ਛੱਡਤੀ ਬਾਈ ਨੇ, ਹੋਰ ਛੱਡਤੀ। ਆਹ 300 ਦਾ, ਠੀਕ ਆ। ਉਹ 400 ਹੈ, ਆਹ ਵਾਲਾ 400। ਇਹ ਜੋੜਾ ਹੀ ਆ ਪੂਰਾ, ਠੀਕ ਆ। ਤੇ ਆਹ ਜਲੇਬੀਆਂ ਕੱਢ ਰਹੇ ਨੇ ਬਾਈ ਹੋਣੀ ਗਰਮਾ ਗਰਮ। ਲਓ ਵੀ ਗਰਮ ਗਰਮ ਜਲੇਬੀ ਨਿਕਲ ਰਹੀ ਹੈ ਇੱਧਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਪਿੰਡ ਜਰਗ ਤੇ ਅੱਜ ਤੁਹਾਨੂੰ ਦਿਖਾਉਂਦੇ ਆ ਜਰਗ ਦਾ ਮੇਲਾ। ਤੇ ਅੱਜ ਆ ਜਰਗ ਦਾ ਤੀਜਾ ਮੇਲਾ ਤੇ ਦੇਖਦੇ ਹਾਂ ਅੱਜ ਕਿੰਨਾ ਕੁ ਇਕੱਠ ਹੈ ਮੇਲੇ, ਕਿੰਨਾ ਕੁ ਮੇਲਾ ਭਰਿਆ ਹੋਇਆ। ਸੋ ਚੱਲਦੇ ਹਾਂ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਤੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਸੋ ਚੱਲਦੇ ਹਾਂ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਜਰਗ ਦਾ ਮੇਲਾ ਦਿਖਾਉਂਦੇ ਹਾਂ। ਲਓ ਜੀ, ਦਿਖਾਉਂਦੇ ਹਾਂ ਤੁਹਾਨੂੰ ਅੱਜ ਆਪਾਂ ਜਰਗ ਦਾ ਮੇਲਾ। ਤੇ ਇਹ ਆ ਜਰਗ ਦਾ ਤੀਜਾ ਮੇਲਾ ਤੇ ਇਹ ਵੀ ਮੇਲਾ ਕਾਫੀ ਭਰਿਆ ਹੋਇਆ, ਤੁਸੀਂ ਦੇਖ ਸਕਦੇ ਹੋ ਇਕੱਠ ਨਾ। ਬਾਕੀ ਇਹ ਤੇ ਵੀ ਤੁਹਾਨੂੰ ਦੁਕਾਨਾਂ ਬਹੁਤ ਦੂਰ ਦੂਰ ਤੱਕ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਆਹ ਦੇਖ ਸਕਦੇ ਹੋ ਸਾਰੀਆਂ ਨਾ। ਲਓ ਵੀ, ਤੇ ਮਗਰ ਉੱਧਰ ਸੜਕ ਤੱਕ ਜਿਹੜੀ ਦੁਕਾਨਾਂ ਉਹ ਲੱਗੀਆਂ ਹੋਈਆਂ ਨੇ। ਤੇ ਇਸ ਵਾਰ ਜਰਗ ਦੇ ਮੇਲੇ ਦੁਕਾਨਾਂ ਬਹੁਤ ਨੇ ਪਿਛਲੇ ਮੇਲਿਆਂ ਨਾਲੋਂ ਮੇਰੇ ਹਿਸਾਬ ਨਾਲ। ਬਾਕੀ ਤੁਸੀਂ ਦੱਸ ਦਿਓ ਜਿਹੜੇ ਆਉਂਦੇ ਰਹਿੰਦੇ ਹਰ ਇੱਕ ਸਾਲ ਮੇਲੇ ਤੇ ਹਨਾ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਸਾਰਾ ਆਪਾਂ ਮੇਲਾ। ਤੇ ਅੱਜ ਆ ਦਿਨ ਮੰਗਲਵਾਰ 1 ਅਪ੍ਰੈਲ, ਤੇ ਅੱਜ ਤੁਹਾਨੂੰ ਆਪਾਂ 1 ਅਪ੍ਰੈਲ ਦਾ ਮੇਲਾ ਦਿਖਾ ਰਹੇ ਹਾਂ ਜਰਗ ਦਾ। ਤੇ ਸਾਰਾ ਤੁਹਾਨੂੰ ਆਪਾਂ ਜੋ ਵੀ ਮਾਹੌਲ ਆ ਮੇਲੇ ਦਾ ਦਿਖਾਵਾਂਗੇ। ਤੇ ਬਾਕੀ ਕਮੈਂਟ ਜ਼ਰੂਰ ਕਰਿਆ ਕਰੋ ਨਾ ਤੁਸੀਂ ਵੀ ਕਿਹੜੇ ਸ਼ਹਿਰ ਤੋਂ ਜਾਂ ਕਿਹੜੇ ਪਿੰਡ ਤੋਂ ਜਾਂ ਕਿਤੋਂ ਕੋਈ ਬਾਹਰੋਂ ਆਪਣੀ ਵੀਡੀਓ ਦੇਖਦਾ ਹਨਾ, ਜ਼ਰੂਰ ਕਮੈਂਟ ਕਰਿਆ ਕਰੋ। ਬਾਕੀ ਆ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਸਾਰੀਆਂ ਨਾ। ਲਓ ਜੀ, ਐਵੇਂ ਹਨਾ। ਤੇ ਆਜੋ ਚੱਲਦੇ ਹਾਂ ਅੱਗੇ। ਤੇ ਆਪਾਂ ਵੀਡੀਓ ਕਾਫੀ ਪਿੱਛੋਂ ਸਟਾਰਟ ਕਰ ਲਈ ਤੇ ਮੰਦਿਰ ਤਾਂ ਇਹ ਕਾਫੀ ਦੂਰ ਆ, ਕਾਫੀ ਆਪਾਂ ਨੂੰ ਜਿਹੜੀ ਬਾਟ ਉਹ ਤੁਰ ਕੇ ਜਾਣ ਨੂੰ ਆ। ਤੇ ਆਪਾਂ ਮੈਂ ਕਿਹਾ ਵੀ ਤੁਹਾਨੂੰ ਸਾਰਾ ਆਪਾਂ ਮੇਲੇ ਦਾ ਇੱਕ ਵਾਰ ਵਿਊ ਦੇ ਦਈਏ। ਤੇ ਬਹੁਤ ਦੂਰ ਦੂਰ ਤੱਕ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਉੱਥੋਂ ਆਪਾਂ ਇਹ ਮੁੜ ਜਾਣਾ। ਤੇ ਬਾਕੀ ਆਹ ਦੇਖੋ ਸਾਰੀਆਂ ਨਾ। ਲਓ ਵੀ ਐਵੇਂ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਦੁਕਾਨਾਂ ਅੱਗੇ ਹੀ ਬਹੁਤ ਨੇ ਨਾ, ਜਿਵੇਂ ਆਹ ਦੇਖ ਸਕਦੇ ਹੋ ਤੁਸੀਂ, ਬੱਚੇ ਦੇ ਖੇਡਾਂ ਹੋ ਗਈਆਂ, ਬਾਕੀ ਖਾਣ ਪੀਣ ਵਾਲੀਆਂ ਹੋ ਗਈਆਂ ਨਾ। ਐਵੇਂ ਬਹੁਤ ਸਾਰੀਆਂ ਤੁਹਾਨੂੰ ਦੁਕਾਨਾਂ ਨੇ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਚੰਡੋਲ ਝੂਲੇ ਉਹ ਵੀ ਤੁਹਾਨੂੰ ਆਪਾਂ ਸਾਰੇ ਦਿਖਾਵਾਂਗੇ ਹਨਾ। ਤੇ ਆਜੋ ਚੱਲਦੇ ਹਾਂ। ਬਾਕੀ ਆਹ ਦੇਖੋ ਭਾਂਡਿਆਂ ਦੀਆਂ ਹੋ ਗਈਆਂ ਜਿਵੇਂ ਹਨਾ, 20 ਰੁਪਏ 30 ਰੁਪਏ ਸੇਲ ਆਏ। ਬਾਕੀ ਇੱਧਰ ਸਾਰੇ ਲਓ ਜੀ। ਤੇ ਆਹ ਰਸਤਾ ਇੱਥੋਂ ਜਿਹੜਾ ਜਾਂਦਾ ਮੰਦਿਰ ਨੂੰ, ਇੱਥੋਂ ਆਪਾਂ ਚੱਲਾਂਗੇ। ਲਓ ਵੀ, ਤੇ ਲਓ ਆਪਾਂ ਆ ਗਏ ਚੌਂਕ 'ਚ ਤੇ ਇੱਥੋਂ ਆਹ ਸਾਰਾ ਰਸਤਾ ਇੱਧਰ ਨੂੰ ਜਾਂਦਾ ਨਾ। ਲਓ ਤੇ ਆ ਕੁਝ ਸੰਗਤ ਜਾ ਰਹੀ ਆ ਮੱਥਾ ਟੇਕ ਕੇ ਨਾ। ਲਓ ਵੀ, ਤੇ ਆਹ ਆ ਗਈਆਂ ਇੱਧਰ ਦੁਕਾਨਾਂ ਸਾਰੀਆਂ, ਤੇ ਉਹ ਸਾਹਮਣੇ ਆ ਗਿਆ ਮੰਦਿਰ। ਬਾਕੀ ਉਹ ਮਗਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਇਕੱਠ ਆ ਨਾ। ਲਓ ਜੀ, ਤੇ ਸਾਹਮਣੇ ਮੰਦਿਰ ਤੁਹਾਨੂੰ ਦਿਖਦਾ ਹੋਊਗਾ ਨਾ। ਤੇ ਆਹ ਦਰਖਤਾਂ ਦੇ ਉਹਲੇ ਆ, ਤੇ ਤੁਹਾਨੂੰ ਦਰਸ਼ਨ ਵੀ ਆਪਾਂ ਕਰਾਵਾਂਗੇ। ਤੇ ਬਾਕੀ ਚੱਲਦੇ ਹਾਂ ਅੱਗੇ। ਤੇ ਮੌਸਮ ਹਜੇ ਯਾਨੀ ਜੇ ਆਪਾਂ ਗੱਲ ਕਰੀਏ ਮੌਸਮ ਠੀਕ ਆ, ਤੇ ਨਾ ਬਹੁਤੀ ਗਰਮੀ ਨਾ ਬਹੁਤੀ ਮਤਲਬ ਵੀ ਆਪਾਂ ਉਹ ਕਹੀਏ ਠੰਡ ਆ। ਤੇ ਗਰਮੀ ਤਾਂ ਚਲੋ ਹੋ ਗਈ ਹੁਣ, ਤੇ ਆਹ ਬੱਚਿਆਂ ਦੀਆਂ ਖੇਡਾਂ ਹੋ ਗਈਆਂ ਸਾਰੀਆਂ ਨਾ। ਲਓ ਵੀ, ਤੇ ਆਹ ਜਿਵੇਂ ਬੈਗ ਵਗੈਰਾ ਮਿਲ ਜਾਣਗੇ ਸਾਰੇ ਤੁਹਾਨੂੰ। ਮੈਂ ਆਹ ਦੇਖੋ, ਲਓ ਜੀ, ਹੈ ਨਾ। ਤੇ ਬਾਕੀ ਇੱਧਰ ਵੀ ਸਾਰੀਆਂ, ਲਓ ਜੀ। ਤੇ ਇਹ ਵੀ ਮੇਲਾ ਕਾਫੀ ਭਰਿਆ ਹੋਇਆ, ਕਾਫੀ ਇਕੱਠ ਆ ਸੰਗਤ ਦਾ, ਤੁਸੀਂ ਦੇਖ ਸਕਦੇ ਹੋ ਨਾ। ਬਾਕੀ ਆ ਮੂੰਹ ਵਗੈਰਾ ਐਵੇਂ ਹੈ ਨਾ, ਤੁਹਾਨੂੰ ਸਾਰੇ ਬਹੁਤ ਮਿਲ ਜਾਣਗੇ। ਲਓ ਜੀ, ਤੇ ਆਜੋ ਚੱਲਦੇ ਹਾਂ ਆਪਾਂ ਅੱਗੇ। ਜੈ ਮਾਤਾ ਦੀ, ਜੈ ਮਾਤਾ ਦੀ। ਤੇ ਆ ਬੱਚਿਆਂ ਦੀ ਖੇਡਾਂ ਵਗੈਰਾ ਐਵੇਂ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ। ਲਓ ਜੀ, ਤੇ ਬਾਕੀ ਤੁਹਾਨੂੰ ਮੈਂ ਹੋਰ ਦੱਸਦਾ, ਇੱਥੇ ਪਾਰਕਿੰਗ ਦਾ ਪ੍ਰਬੰਧ ਹੈਗਾ। ਜੇ ਮਤਲਬ ਤੁਸੀਂ ਗੱਡੀ ਜਾਂ ਮੋਟਰਸਾਈਕਲ 'ਤੇ ਆਉਂਦੇ ਹੋ ਤਾਂ ਤੁਹਾਨੂੰ ਪਾਰਕਿੰਗ ਮਿਲ ਜੂਗੀ ਆਸਾਨੀ ਨਾਲ। ਤਾਂ ਪਾਰਕਿੰਗ ਅਲੱਗ-ਅਲੱਗ ਬਣੀਆਂ ਹੋਈਆਂ ਨੇ ਨਾ, ਜਦੋਂ ਤੁਸੀਂ ਆਓਗੇ ਮੇਲੇ 'ਤੇ ਤੁਹਾਨੂੰ ਪਤਾ ਲੱਗ ਜਾਣਾ। ਬਾਕੀ ਆਹ ਸਾਰੀਆਂ ਦੁਕਾਨਾਂ ਨੇ। ਲਓ ਜੀ, ਬਾਕੀ ਆਹ ਦੇਖੋ ਇੱਧਰ ਹੈ ਨਾ, ਆਹ ਸਾਰੇ ਭਾਂਡੇ ਇੱਧਰ ਪਲਾਸਟਿਕ ਦੇ ਸਾਰੇ। ਲਓ ਜੀ, ਹਾਂ, ਆਹ ਬੱਚੇ ਦੀ ਖੇਡਾਂ ਹੋ ਗਈਆਂ ਜਿਵੇਂ। ਲਓ ਲਓ ਜੀ, ਲਓ, ਲੈ ਬਾਈ ਹੁਣੀ ਕਹਿੰਦੇ ਸਾਡੀ ਬਣਾ ਦਿਓ। ਤੇ ਆਹ ਇੱਧਰ ਪਰਸ ਵਗੈਰਾ ਹੋ ਗਏ ਸਾਰੇ ਹੈ ਨਾ। ਲਓ ਜੀ, Amrit gill vlogs. ਤੇ ਆਹ ਪਰਸ ਵਗੈਰਾ ਪਏ ਨੇ ਨਾ ਸਾਰੇ ਲੇਡੀ ਦੇ, ਤੇ ਬਾਕੀ ਜਵੈਲਰੀ ਹੋ ਗਈ ਸਾਰੀ। ਤੇ ਆਹ ਸੇਲ ਆ ਗਈ ਅੱਗੇ ਹੈ ਨਾ। ਲਓ ਜੀ, ਸਾਰੇ ਕਿਤੇ ਆ। ਤੇ ਆਹ ਸਟੀਲ ਦੇ ਭਾਂਡੇ ਹੋ ਗਏ ਅੱਗੇ। ਲਓ ਵੀ, ਤੇ ਬਾਕੀ ਇੱਧਰ ਬੱਚਿਆਂ ਦੀਆਂ ਖੇਡਾਂ ਸਾਰੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਲਓ ਵੀ, ਅੱਗੇ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਜਿਵੇਂ ਆਹ ਸੇਲ ਹੋ ਗਈ 20 ਰੁਪਈਏ, 20 ਰੁਪਈਏ ਹੈ ਨਾ। ਲਓ ਜੀ, ਤੇ ਆਹ ਇੱਧਰ ਸਾਰੇ ਫਲਾਵਰ ਵਗੈਰਾ, ਬੱਚੇ ਦੀਆਂ ਖੇਡਾਂ ਸਾਰੀਆਂ। ਲਓ ਵੀ, ਬਾਕੀ ਆ ਬੈਟ ਬਾਲਾਂ ਹਨਾ, ਤੇ ਟਰੈਕਟਰ, ਬਾਕੀ ਹੋਰ ਬੱਚੇ ਦੇ ਖੇਡਾਂ, ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਅੱਗੇ ਵੀ ਦੇਖਣ ਨੂੰ ਮਿਲ ਜਾਣਗੀਆਂ, ਪਿੱਛੇ ਵੀ ਮਿਲ ਜਾਣਗੀਆਂ ਜੇ ਆਪਾਂ ਗੱਲ ਕਰੀਏ। ਤੇ ਆਪਾਂ ਬਿਲਕੁਲ ਮੰਦਿਰ ਦੇ ਕੋਲੇ ਪਹੁੰਚ ਗਏ। ਬਾਕੀ ਤੁਹਾਨੂੰ ਚੰਡੋਲ ਝੂਲੇ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਸਾਰੇ। ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਹਨਾ, ਤੇ ਜਿਹੜੇ ਜਿਹੜੇ ਮੇਲੇ ਤੇ ਪਹੁੰਚ ਰਹੇ ਅੱਜ ਉਹ ਵੀ ਕਮੈਂਟ ਕਰਿਓ। ਬਾਕੀ ਆਹ ਦੇਖੋ ਸਾਰੀਆਂ ਨਾ। ਲਓ ਵੀ, ਤੇ ਇੱਧਰ ਦੇਖੋ ਪਰਸ ਹੋ ਗਏ ਜਿਵੇਂ ਨਾ, ਕੱਪੜੇ ਦੀਆਂ ਹੋ ਗਈਆਂ, ਜਵੈਲਰੀ ਹੋ ਗਈ ਸਾਰੀ। ਤੇ ਬਹੁਤ ਇਕੱਠ ਆ ਤਾਂ ਤੁਸੀਂ ਦੇਖ ਸਕਦੇ ਹੋ। ਤੇ ਹਜੇ ਟਾਈਮ ਵੀ ਆਪਾਂ ਜੇ ਗੱਲ ਕਰੀਏ ਸਵੇਰ ਦਾ ਟਾਈਮ ਆ, ਤਾਂ ਸਵੇਰੇ ਹੀ ਇੰਨਾ ਇਕੱਠ ਹੋ ਗਿਆ, ਤਾਂ ਦਿਨੇ ਦੇਖੋ ਕਿੰਨਾ ਇਕੱਠ ਹੋਊਗਾ ਨਾ।
ਟੀ-ਸ਼ਰਟਾਂ ਨੇ, ਪਲਾਜ਼ੋ ਨੇ, ਪਜਾਮੇ ਨੇ, 100-100 ਰੁਪਏ।
ਬਾਕੀ ਆਹ ਸਾਰਾ ਦੇਖੋ ਇੱਧਰ ਆ ਨਾ। ਲਓ ਵੀ,
ਚੋਲਾ ਭਾਈ 100 ਰੁਪਏ।
ਲਓ ਜੀ, ਬਾਕੀ ਆਹ ਇੱਧਰ ਦੇਖੋ ਸਾਰਾ। ਤੇ ਆ ਜਾਓ ਚੱਲਦੇ ਹਾਂ ਅੱਗੇ। ਲਓ ਵੀ ਭਾਂਡਿਆਂ ਦੀਆਂ ਹੋ ਗਈਆਂ ਜਿਵੇਂ ਹਨਾ, ਤੇ ਆ ਜਵੈਲਰੀ ਵਗੈਰਾ ਸਾਰੀ। ਬਾਕੀ ਦੋਨੋਂ ਸਾਈਡ ਨੇ, ਤੁਹਾਨੂੰ ਵਾਪਸੀ ਟਾਈਮ ਵੀ ਆਪਾਂ ਸਾਈਡ ਦਿਖਾ ਦਾਂਗੇ ਸਾਰੀਆਂ। ਜਿਵੇਂ ਆਹ ਦੇਖ ਸਕਦੇ ਹੋ ਇੱਧਰ ਹਨਾ, ਦੋਨੋਂ ਸਾਈਡ ਤੁਹਾਨੂੰ ਦੁਕਾਨਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ। ਤੇ ਬਾਕੀ ਆਹ ਆ ਗਿਆ ਮੰਦਿਰ ਦਾ ਰਸਤਾ, ਇੱਥੋਂ ਆਪਾਂ ਮੰਦਿਰ 'ਤੇ ਜਾਵਾਂਗੇ ਅੱਗੇ। ਲਓ ਜੀ, ਤੇ ਆਹ ਰਸਤਾ ਜਿਹੜਾ ਮੰਦਿਰ ਨੂੰ ਜਾਂਦਾ। ਲਓ ਜੀ, ਉੱਧਰ ਆ ਗਏ ਚੰਡੋਲ, ਚੰਡੋਲ ਵੱਲ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ। ਲਓ ਜੀ, ਬਾਕੀ ਆ ਦੇਖੋ ਇਕੱਠ ਬਹੁਤ ਆ ਨਾ, ਤੁਸੀਂ ਦੇਖ ਸਕਦੇ ਹੋ ਮੇਲੇ ਤੇ। ਲਓ ਜੀ, ਤੇ ਆ ਜਾਓ ਚੱਲਦੇ ਹਾਂ ਅੱਗੇ। ਬਾਕੀ ਆ ਇੱਧਰ ਸਾਰੀਆਂ ਐਵੇਂ ਵੀ ਤੁਹਾਨੂੰ ਇੱਥੇ ਨਾ ਜਿਹੜੀ ਮੰਦਿਰ ਦੇ ਕੋਲੇ ਵੀ ਦੁਕਾਨਾਂ ਬਹੁਤ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਆ ਤੁਸੀਂ ਦੇਖ ਸਕਦੇ ਹੋ 10 ਰੁਪਏ 10 ਰੁਪਏ ਹਨਾ। ਬਾਕੀ ਇੱਧਰ ਸਾਰੇ ਖਾਣ ਪੀਣ ਦੀਆਂ ਹੋ ਗਈਆਂ, ਜਿਵੇਂ ਗੰਨੇ ਦਾ ਰਸ ਹੋ ਗਿਆ, ਬਰਗਰ ਵਗੈਰਾ ਹੋ ਗਏ। ਬਾਕੀ ਆ ਜਵੈਲਰੀ ਸਾਰੀ ਹਨਾ। ਲਓ ਜੀ, ਐਵੇਂ ਤੁਹਾਨੂੰ ਜਵੈਲਰੀ ਮਿਲ ਜੂਗੀ ਸਾਰੀ, ਆ ਦੇਖ ਸਕਦੇ ਹੋ ਤੁਸੀਂ ਹਨਾ। ਲਓ ਜੀ, ਤੇ ਆਹ ਹੋ ਗਈਆਂ ਜਿਵੇਂ ਹਨਾ ਬੱਚਿਆਂ ਦੀਆਂ ਖੇਡਾਂ ਹੋ ਗਈਆਂ, ਤੇ ਆਹ ਸਟੀਲ ਦੇ ਭਾਂਡੇ ਹੋ ਗਏ ਜਿਵੇਂ ਸਾਰੇ ਹਨਾ। ਲਓ ਜੀ, ਇਹ ਤੁਹਾਨੂੰ ਭਾਂਡੇ ਮਿਲ ਜਾਣਗੇ ਸਾਰੇ ਹਨਾ। ਤੇ ਬਾਕੀ ਚੱਲਦੇ ਹਾਂ ਆਪਾਂ ਅੱਗੇ। ਤੇ ਆਹ ਬੈਗ ਵਗੈਰਾ ਹੋ ਗਏ ਇੱਧਰ ਹਨਾ ਸਾਰੇ। ਲਓ ਜੀ, ਤੇ ਆਹ ਸਾਰੀਆਂ ਦੁਕਾਨਾਂ ਵਗੈਰਾ, ਆਹ 20 ਰੁਪਏ 30 ਰੁਪਏ ਹਨਾ ਉੱਪਰ ਲਿਖਿਆ। ਲਓ ਵੀ ਆਹ ਸਾਰਾ ਤੁਹਾਨੂੰ 20 ਰੁਪਏ 30 ਰੁਪਏ ਸਮਾਨ ਮਿਲ ਜੂ। ਤੇ ਇੱਧਰ ਚੰਡੋਲ ਨੇ, ਉਹਦੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। Amrit Gill vlog, Amrit Gill vlog.
50 ਰੁਪਏ ਉਹ ਬੰਦੂਕ ਲਓ 50 ਰੁਪਏ, 50 ਰੁਪਏ। ਅੱਗੇ ਨਹੀਂ ਜਾਣਾ, ਖਿਲੌਣੇ ਦੀ ਦੁਕਾਨ ਇੱਧਰ ਹੈ, 50 50 ਰੁਪਏ।
ਤੇ ਆਹ ਬੱਚੇ ਦੇ ਖੇਡਾਂ ਆ ਗਈਆਂ। ਲੈ,
ਆਓ ਜੀ, 100 ਵਾਲੇ ਹੋ ਗਏ 50। ਉਹ ਧਿਆਨ ਕਿੱਧਰ ਹੈ?
ਤੇ ਬਾਕੀ ਇੱਥੋਂ ਤੁਸੀਂ ਪ੍ਰਸਾਦ ਲੈ ਸਕਦੇ ਹੋ ਨਾ ਮੱਥਾ ਟੇਕਣ ਵਾਸਤੇ ਅੰਦਰ। ਤੇ ਇੱਥੇ ਲਾਈਨ ਲੱਗੀ ਹੋਈ ਆ ਮੱਥਾ ਟੇਕਣ ਨੂੰ, ਤੇ ਇੱਥੋਂ ਤੁਸੀਂ ਪ੍ਰਸਾਦ ਲੈ ਕੇ ਅੰਦਰ ਮੱਥਾ ਟੇਕ ਸਕਦੇ ਹੋ ਨਾ। ਲਓ ਜੀ, ਤੇ ਇੱਥੋਂ ਤੁਸੀਂ ਪ੍ਰਸਾਦ ਲਿਆ ਕੇ ਅੰਦਰ ਜਿਹੜਾ ਮੱਥਾ ਉਹ ਟੇਕ ਸਕਦੇ ਹੋ, ਤੇ ਇੱਧਰੋਂ ਵੀ ਲਿਆ ਸਕਦੇ ਹੋ ਨਾ। ਲਓ ਵੀ, ਤੇ ਬਾਕੀ ਮੰਦਿਰ ਦੇ ਆਪਾਂ ਬਿਲਕੁਲ ਨੇੜੇ ਆ ਗਏ। ਤੇ ਇਸ ਵਾਰ ਇਕੱਠ ਜੇ ਆਪਾਂ ਗੱਲ ਕਰੀਏ ਥੋੜ੍ਹਾ ਘੱਟ ਆ, ਕਿਉਂਕਿ ਪਿਛਲੀ ਵਾਰ ਤਾਂ ਇੱਥੇ ਤੱਕ ਲਾਈਨ ਜਿਹੜੀ ਲੱਗੀ ਪਈ ਸੀ। ਤੇ ਬਾਕੀ ਲਓ ਜੀ, ਤੇ ਬਾਕੀ ਇਕੱਠ ਹੋ ਜਾਊਗਾ ਦਿਨੇ, ਜਿਵੇਂ ਦਿਨ ਚੜ੍ਹਦਾ ਇਕੱਠ ਹੋ ਜਾਣਾ, ਪਰ ਯਾਨੀ ਪਿਛਲੀ ਵਾਰ ਤਾਂ ਆਹ ਟਾਈਮ ਵੀ ਉਹ ਪਿੱਛੇ ਤੱਕ ਜਿਹੜੀ ਲਾਈਨ ਲੱਗੀ ਹੋਈ ਸੀ। ਲਓ ਵੀ, ਬਾਕੀ ਤੁਹਾਨੂੰ ਆਪਾਂ ਉੱਧਰ ਚੰਡੋਲ ਝੂਲੇ ਵੀ ਸਾਰੇ ਦਿਖਾਉਣੇ ਆ। ਲਓ ਵੀ, ਲਓ ਜੀ, ਲਓ ਜੀ। ਤੇ ਬਾਕੀ ਤੁਹਾਨੂੰ ਆਪਾਂ ਉੱਧਰ ਚੰਡੋਲ ਝੂਲੇ ਉਹ ਵੀ ਸਾਰੇ ਦਿਖਾਉਂਦੇ ਆ, ਸਾਰੀ ਕਿਹੜੀ ਕਿਹੜੀ ਐਕਟੀਵਿਟੀ ਤੁਹਾਨੂੰ ਮੇਲੇ 'ਚ ਮਿਲੂਗੀ ਹੈ ਨਾ। ਬਾਕੀ ਆਪਾਂ ਪਿਛਲੇ ਜਿੰਨੇ ਵੀ ਮੇਲੇ ਦੇ ਸਾਰੇ ਜਰਗ ਤੋਂ ਆਪਾਂ ਤੁਹਾਨੂੰ ਦਿਖਾਏ ਹੋਏ ਆ। ਲਓ ਜੀ, ਤੇ ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ ਸੰਗਤ ਦਾ ਇਕੱਠ ਹੈ ਨਾ, ਤੇ ਮੱਥਾ ਟੇਕਣ ਨੂੰ ਜਿਹੜੀ ਲਾਈਨ ਉਹ ਲੱਗੀ ਹੋਈ ਆ। ਆਹ ਸਾਰੀ ਇੱਧਰ ਮੱਥਾ ਟੇਕਣ ਨੂੰ ਲਾਈਨ ਲੱਗੀ ਹੋਈ ਆ ਨਾ। ਤੇ ਹੁਣ ਆਪਾਂ ਤੁਹਾਨੂੰ ਉੱਧਰ, ਲਓ ਜੀ, ਤੇ ਕੁਝ ਐਵੇਂ ਦਾ ਜਰਗ ਦਾ ਮੇਲਾ, ਤੇ ਇਹ ਆ ਤੀਜਾ ਮੇਲਾ ਜਿਹੜਾ ਤੁਹਾਨੂੰ ਅੱਜ ਆਪਾਂ ਦਿਖਾ ਰਹੇ ਹਾਂ, ਤੇ 1 ਅਪ੍ਰੈਲ ਦਾ ਮੇਲਾ। ਲਓ ਵੀ, ਤੇ ਆ ਜਾਓ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਚੰਡੋਲ ਝੂਲਿਆਂ ਵੱਲ, ਤੇ ਤੁਹਾਨੂੰ ਚੰਡੋਲ ਦਿਖਾਉਣੇ ਆ। ਲਓ ਵੀ, ਤੇ ਆਹ ਚੱਲਦੀ ਆ ਟ੍ਰੇਨ, ਡਰੈਗਨ ਟ੍ਰੇਨ ਜਿਹਨੂੰ ਕਹਿੰਦੇ ਹੁੰਦੇ ਨੇ, ਤੇ ਉਹ ਚੱਲਦੀ ਆ ਨਾ। ਲਓ ਵੀ, ਬਾਕੀ ਉੱਧਰ ਕਿਸ਼ਤੀ ਚੰਡੋਲ ਸਾਰੇ ਉਹ ਵੀ ਚੱਲ ਰਹੇ ਨੇ। ਤੇ ਲਓ ਵੀ, ਚੰਡੋਲ ਵੀ ਚੱਲਦਾ ਤੇ ਕਿਸ਼ਤੀ ਵੀ ਚੱਲ ਰਹੀ ਆ। ਤੇ ਆਹ ਇੱਧਰ ਟ੍ਰੇਨ ਚੱਲ ਰਹੀ ਆ ਨਾ। ਲਓ ਵੀ, ਬਾਕੀ ਉਧਰ ਮਿੱਕੀ ਮਾਊਸ ਹੈ ਨਾ, ਛੋਟੀ ਕਿਸ਼ਤੀ ਉਹ ਵੀ ਹੈਗੀ ਆ, ਤੁਹਾਨੂੰ ਆਪਾਂ ਨੇੜੇ ਤੋਂ ਦਿਖਾਵਾਂਗੇ। ਪਹਿਲਾਂ ਤੁਹਾਨੂੰ ਆਪਾਂ ਚੰਡੋਲ ਦਿਖਾ ਦਈਏ ਥੋੜ੍ਹਾ ਜਿਹਾ। ਲਓ ਵੀ, ਤੇ ਬਾਕੀ ਇੱਧਰ ਵੀ ਬਹੁਤ ਇਕੱਠ ਹੈ ਇਸ ਵਾਰ ਨਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਾਕੀ ਆਹ ਚੱਲਦੀ ਆ ਟ੍ਰੇਨ, ਡਰੈਗਨ ਟ੍ਰੇਨ। ਲਓ ਵੀ, ਲਓ ਵੀ, ਚੰਡੋਲ ਵੀ ਚੱਲਦਾ, ਕਿਸ਼ਤੀ ਵੀ ਚੱਲਦੀ ਆ। ਲੈ ਵੀ ਛੱਡਤੀ ਬਾਈ ਨੇ, ਹੋਰ ਛੱਡਤੀ। ਲਓ ਵੀ, ਤੇ ਬਾਕੀ ਮਠਿਆਈ ਦੀਆਂ ਦੁਕਾਨਾਂ ਵੀ ਨੇ। ਲਓ ਲਓ ਬਾਈ ਹੁਣੀ। ਤੇ ਆਹ ਦੇਖੋ ਇੱਧਰ ਸਾਰਾ ਹੈ ਜੀ। ਲੈ ਵੀਰੇ ਲੈ। ਤੇ ਬਾਈ ਹੁਣੀ ਭਾਈ ਬਹੁਤ ਮਿਲਦੇ, ਕਹਿੰਦੇ ਸਾਡੀ ਵੀਡੀਓ ਬਣਾਓ। ਮੈਂ ਕਿਹਾ ਕੋਈ ਚੱਕਰ ਹੀ ਨਹੀਂ, ਵੀਡੀਓ ਜਿੰਨੀ ਮਰਜ਼ੀ। ਤੇ ਆਹ ਛੋਟੀ ਕਿਸ਼ਤੀ ਆ ਗਈ। ਤੇ ਇੱਧਰ ਮਿੱਕੀ ਮਾਊਸ ਬੱਚਿਆਂ ਵਾਸਤੇ। ਲਓ ਵੀ, ਆ ਗਿਆ ਇੱਧਰ ਬੱਚਿਆਂ ਵਾਸਤੇ। ਬਾਕੀ ਆ ਛੋਟੀ ਆ ਗਈ ਇੱਧਰ ਕਿਸ਼ਤੀ ਹੈ ਨਾ। ਲਓ ਵੀ, ਤੇ ਬਾਕੀ ਇੱਧਰ ਵੱਡੀ ਤੇ ਚੰਡੋਲ। ਤੇ ਬਾਕੀ ਆ ਇੱਧਰ ਬੱਚੇ ਦੇ ਕੁਝ ਹਨਾ ਹੋ ਗਈਆਂ, ਜਿਵੇਂ ਆ ਜੰਪ ਵਾਲੀ ਹੋ ਗਈ, ਉਹ ਗੱਡੀਆਂ ਹੋ ਗਈਆਂ ਅੱਗੇ। ਲਓ ਵੀ, ਤੇ ਬਾਕੀ ਮੇਲਾ ਭਰੂਗਾ ਕਿਉਂਕਿ ਹਜੇ ਥੋੜਾ ਸਾਜਰਾ ਤੇ ਮੇਲਾ ਭਰ ਜਾਣਾ, ਇਕੱਠ ਕਾਫੀ ਹੋ ਗਿਆ ਵੈਸੇ ਜੇ ਆਪਾਂ ਗੱਲ ਕਰੀਏ। ਆਹ ਲਓ ਇੱਧਰ ਹਨਾ ਬੱਚੇ ਦੀਆਂ ਗੱਡੀਆਂ। ਤੇ ਲਓ ਵੀ, ਤੇ ਬਾਕੀ ਆਜੋ ਚੱਲਦੇ ਆ। ਤੇ ਇੱਧਰ ਤੁਹਾਨੂੰ ਸਾਰੀਆਂ ਮਠਿਆਈ ਦੀਆਂ ਦੁਕਾਨਾਂ ਮਿਲ ਜਾਣਗੀਆਂ ਦੇਖਣ ਨੂੰ। ਲਓ ਵੀ, ਤੇ ਆਹ ਜਲੇਬੀਆਂ ਕੱਢੀਆਂ ਪਈਆਂ ਨੇ। ਲਓ ਵੀ, ਆਹ ਜਲੇਬੀਆਂ ਨੇ ਜਿਹੜੀਆਂ ਕੱਢੀਆਂ ਪਈਆਂ ਨੇ। ਤੇ ਬਾਕੀ ਆਹ ਸਾਰੀਆਂ ਨਾ, ਤੇ ਆਹ ਸਾਰੀਆਂ ਤੁਹਾਨੂੰ ਮਠਿਆਈ ਮਿਲ ਜੂਗੀ ਦੇਖਣ ਨੂੰ ਹਨਾ। ਲਓ ਵੀ, ਪਕੌੜੇ ਹੋ ਗਏ ਜਿਵੇਂ ਹਨਾ, ਤੇ ਬਰਫੀ ਹੋ ਗਈ, ਤੇ ਉਹ ਗਜਰੇਲਾ ਹੋ ਗਿਆ। ਲਓ ਵੀ, ਗਜਲਾ, ਗਜਲਾ, ਸੌਰੀ ਗਜਲਾ। ਤੇ ਆਹ ਬਰਫੀ ਹੋ ਗਈ, ਗਜਲਾ ਹੋ ਗਿਆ ਨਾ। ਲਓ ਵੀ, ਤੇ ਆਹ ਜਲੇਬੀਆਂ ਕੱਢ ਰਹੇ ਨੇ ਬਾਈ ਹੁਣੀ ਗਰਮਾ ਗਰਮ। ਲਓ ਵੀ, ਗਰਮ ਗਰਮ ਜਲੇਬੀ ਨਿਕਲ ਰਹੀ ਹੈ ਇੱਧਰ। ਤੇ ਇਹ ਨੇ ਜਰਗ ਦੇ ਮੇਲੇ ਦੇ ਕੁਛ ਰੰਗ ਜਿਹੜੇ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਲਓ ਜੀ, ਕੀ ਨਾਮ ਆ ਜੀ? ਪਿੱਤਾ, ਪਿੱਤਾ, ਓਕੇ ਓਕੇ। ਲਓ ਵੀ, ਹੈ ਜੀ, ਠੀਕ ਆ, ਠੀਕ ਆ ਜੀ। ਲਓ ਜੀ, ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜਰਗ ਦੇ ਮੇਲੇ ਦੇ ਰੰਗ। ਲਓ ਜੀ, ਤੇ ਆ ਜਾਓ। ਬਾਕੀ ਇੱਧਰ ਬਹੁਤ ਸਾਰੀਆਂ ਤੁਹਾਨੂੰ ਦੁਕਾਨਾਂ ਜਿਹੜੀਆਂ ਮਿਲ ਜਾਣਗੀਆਂ ਹਨਾ, ਸਾਰੀਆਂ ਆਪਾਂ ਨੂੰ ਦਿਖਾਤੀਆਂ ਤਕਰੀਬਨ। ਤੇ ਆਹ ਸਾਰੀਆਂ ਮਠਿਆਈ ਦੀਆਂ ਦੁਕਾਨਾਂ ਨੇ ਇੱਥੇ ਤੁਸੀਂ ਨਾ, ਲਓ ਵੀ ਮਠਿਆਈ ਖਰੀਦ ਸਕਦੇ ਹੋ ਸਾਰੀ। ਤੇ ਆਹ ਸਾਰੀ ਮਠਿਆਈ ਹੋ ਗਈ, ਜਿਵੇਂ ਜਲੇਬੀਆਂ ਹੋ ਗਈਆਂ, ਆਹ ਗਜਲਾ ਹੋ ਗਿਆ, ਬਰਫੀ ਹੋ ਗਈ ਹੈ ਨਾ। ਲਓ ਜੀ, ਤੇ ਬਾਕੀ ਆਹ ਤਾਂ ਪਕੌੜੇ ਹੋ ਗਏ ਜਿਵੇਂ ਹੈ ਨਾ। ਲਓ ਜੀ, ਤੇ ਬਾਕੀ ਇੱਧਰ ਪਾਰਕਿੰਗ ਵਗੈਰਾ ਹੋ ਗਈ ਹੈ ਨਾ। ਤੇ ਮੇਲਾ ਵੈਸੇ ਕਾਫੀ ਭਰਿਆ ਹੋਇਆ ਇਹ ਵੀ। ਤੇ ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਨਾ ਜਿਹੜੇ ਜਿਹੜੇ ਮੇਲੇ ਤੇ ਪਹੁੰਚ ਰਹੇ ਅੱਜ। ਲਓ ਜੀ, ਤੇ ਸੰਗਤ ਆ ਰਹੀ ਆ ਬਹੁਤ।
ਹਨਾ। ਲਓ ਵੀ, ਤੇ ਆਹ ਸਾਰੀਆਂ ਦੁਕਾਨਾਂ ਨੇ ਸਾਰੀਆਂ ਵੀ ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਆਹ ਥੱਲੇ ਵਗੈਰਾ ਹੋ ਗਏ ਹਨਾ। ਲਓ ਜੀ, ਤੇ ਆਪਾਂ ਆ ਗਏ ਉੱਧਰੋਂ। ਤੇ ਐਵੇਂ ਦਾ ਕੋਈ ਸਾਰਾ ਇਹ ਮੇਲਾ ਤੇ ਤੁਹਾਨੂੰ ਆਪਾਂ ਜਿਹੜਾ ਸਾਰਾ ਦਿਖਾਇਆ। ਤੇ ਬਾਕੀ ਇੱਧਰ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਮਿਲ ਜਾਣਗੀਆਂ ਨਾ ਦੇਖਣ ਨੂੰ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਬੱਚੇ ਦੇ ਖੇਡਾਂ ਹੋ ਗਈਆਂ, ਪਰਸ ਵਗੈਰਾ ਹੋ ਗਏ, ਜਵੈਲਰੀ ਹੋ ਗਈ ਸਾਰੀ ਹੈ ਨਾ। ਲਓ ਵੀ, ਆਹ ਤੁਹਾਨੂੰ ਸਾਰੀਆਂ ਇੱਥੇ ਜਿਹੜੀਆਂ ਦੁਕਾਨਾਂ ਨੇ ਮਿਲ ਜਾਣਗੀਆਂ। ਲਓ ਵੀ, ਜਰਗ ਦੇ ਮੇਲੇ ਦੇ ਤੁਹਾਨੂੰ ਆਪਾਂ ਰੰਗ ਦਿਖਾਉਣੇ ਆ। ਤੇ ਬਾਕੀ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਤੁਹਾਨੂੰ ਉਹ ਦੇਖਣ ਨੂੰ ਮਿਲ ਜਾਣਗੀਆਂ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰੀਆਂ। ਲਓ ਵੀ, ਤੇ ਬਹੁਤ ਇਕੱਠ ਹੋ ਗਿਆ ਮੇਲੇ ਤੇ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਇੱਧਰ ਵੀ ਦੇਖੋ ਸਾਰਾ। ਲਓ ਵੀ, ਤੇ ਬਾਕੀ ਇੱਧਰ ਵੀ ਦੋਨੋਂ ਸਾਈਡ ਤੁਹਾਨੂੰ ਦੁਕਾਨਾਂ ਨੇ ਜਿਹੜੇ ਦੇਖਣ ਨੂੰ ਮਿਲ ਜਾਣਗੀਆਂ। ਲਓ ਜੀ, ਤੇ ਆਹ ਕੱਪੜੇ ਆ ਗਏ ਜਿਵੇਂ ਅੱਗੇ ਹਨਾ, ਰਮਾਲਾਂ ਹੋ ਗਈਆਂ, ਬਾਕੀ ਲੋਰਾਂ ਹੋ ਗਈਆਂ ਜਿਵੇਂ ਹਨਾ ਸਾਰੀਆਂ, ਪਜਾਮੇ ਹੋ ਗਏ। ਤੇ ਆਹ ਲਓ ਲਓ ਵੀ ਸਾਰੀਆਂ ਨਾ।
ਲੋਰਾਂ ਲੋ, ਟੀ ਸ਼ਰਟਾਂ ਲੋ, ਪਲਾਜ਼ੋ ਲੋ, ਪਜਾਮੇ ਲੋ, 100-100 ਰੁਪਏ।
ਲਓ ਵੀ 100-100 ਰੁਪਏ। ਬਾਕੀ ਆਹ ਸਾਰਾ ਦੇਖੋ ਇੱਧਰ।
307।
ਤੇ ਆਹ ਕੁਝ ਚੀਨੀ ਮਿੱਟੀ ਵਾਲੇ ਗਲਾਸ ਆ ਗਏ ਹਨਾ, ਬਰਤਨ ਆ ਗਏ। ਤੇ ਬਾਕੀ ਆਹ ਦੇਖੋ ਇੱਧਰ ਸਾਰਾ ਹਨਾ। ਲਓ ਜੀ, ਤੇ ਆਹ ਦੇਖੋ ਇੱਧਰ ਪਲਾਸਟਿਕ ਦੇ ਭਾਂਡੇ ਹੋ ਗਏ ਸਾਰੇ ਹਨਾ। ਬਾਕੀ ਆਹ ਦੇਖੋ ਇੱਧਰ। ਲਓ ਵੀ, ਤੇ ਆਹ ਬੱਚੇ ਦੇ ਖੇਡਾਂ ਹੋ ਗਈਆਂ ਜਿਵੇਂ। ਲਓ ਵੀ, ਐਵੇਂ ਤੁਹਾਨੂੰ ਬਹੁਤ ਸਾਰੀਆਂ ਜਿਹੜੀ ਬੱਚੇ ਦੇ ਬੱਚਿਆਂ ਵਾਸਤੇ ਖੇਡਾਂ ਮਿਲ ਜਾਣਗੀਆਂ ਨਾ। ਲਓ ਜੀ, ਤੇ ਆ ਜਾਓ ਚੱਲਦੇ ਹਾਂ ਅੱਗੇ। ਤੇ ਬਾਕੀ ਜ਼ਰੂਰ ਕਰਿਓ ਕਮੈਂਟ ਨਾ ਤੁਸੀਂ ਵੀ ਜਿਹੜੇ ਜਿਹੜੇ ਅੱਜ ਜਰਗ ਦੇ ਮੇਲੇ ਤੇ ਪਹੁੰਚ ਰਹੇ ਆ, ਜਾਂ ਤੁਸੀਂ ਕਿੱਥੋਂ ਕਿੱਥੋਂ ਵੀ ਆਪਣੀ ਵੀਡੀਓ ਦੇਖਦੇ ਹੋ ਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਹਨਾ। ਲਓ ਵੀ, ਆਹ ਫੁੱਲ ਫਲਾਵਰ ਵਗੈਰਾ ਵੀ ਤੁਹਾਨੂੰ ਮਿਲ ਜਾਣਗੇ ਸਾਰੇ ਹਨਾ, ਐਵੇਂ ਦੇ ਜਿਵੇਂ ਤੁਸੀਂ ਦੇਖ ਸਕਦੇ ਹੋ। ਕਿੰਨੇ ਦਾ ਬਾਈ ਜੋੜਾ ਇਹ? ਜਿਹੜਾ ਮਰਜ਼ੀ ਇੱਕ।
200 ਰੁਪਏ ਉਹ 300।
ਅੱਛਾ, ਆਹ 200 ਰੁਪਏ ਦਾ ਜੀ। ਆਹ ਕਿੰਨੇ ਦਾ? ਆਹ 300 ਦਾ। ਠੀਕ ਆ। ਉਹ 400 ਹੈ, ਆਹ ਵਾਲਾ 400। ਇਹ ਜੋੜਾ ਹੀ ਆ ਪੂਰਾ? ਠੀਕ ਆ, ਠੀਕ। ਇਹ 300 ਹੈ। ਠੀਕ ਆ। ਲਓ ਜੀ, ਐਵੇਂ ਤੁਹਾਨੂੰ ਫਲਾਵਰ ਹਨਾ ਸਾਰੇ ਘਰਾਂ ਦੀ ਮਤਲਬ ਡੈਕੋਰੇਸ਼ਨ ਵਾਸਤੇ ਮਿਲ ਜਾਣਗੇ। ਲਓ ਵੀ, ਤੇ ਬਾਕੀ ਆਹ ਅੱਗੇ ਆ ਗਈਆਂ ਖੇਡਾਂ ਬੱਚਿਆਂ ਦੀਆਂ। ਲਓ ਵੀ, ਤੇ ਆ ਜਾਓ ਬਾਕੀ ਚੱਲਦੇ ਹਾਂ ਅੱਗੇ।
ਤੇ ਇੱਧਰ ਆ ਗਈਆਂ ਦੁਕਾਨਾਂ ਬਹੁਤ ਸਾਰੀਆਂ ਨਾ, ਬੈਗ ਹੋ ਗਏ ਜਿਵੇਂ। ਲਓ ਵੀ, ਤੇ ਇੱਧਰ ਭਾਂਡੇ ਪਏ ਨੇ ਆਹ ਸਾਰੇ। ਲਓ ਵੀ, 150 ਦੇ ਦੋ ਜੀ। ਲਓ ਜੀ, 150 ਦੇ ਦੋ ਭਾਂਡੇ।
150 ਦੇ ਦੋ ਭਾਂਡੇ, 150 ਦੇ ਦੋ।
ਠੀਕ ਆ ਜੀ, 150 ਦੇ ਦੋ ਭਾਂਡੇ ਜੇ।
ਚੱਕੋ ਵੱਡੇ ਵੱਡੇ ਭਾਂਡੇ, 150 ਦੇ ਦੋ।
ਲਓ ਵੀ, ਬਾਕੀ ਆਹ ਦੇਖੋ ਸਾਰੀ ਇੱਧਰ ਨਾ ਸੇਲ। ਲਓ ਵੀ, ਤੇ ਬਾਕੀ ਆਹ ਇੱਧਰ ਸਾਰੀਆਂ ਖੇਡਾਂ ਹੋ ਗਈਆਂ। ਤੇ ਐਵੇਂ ਦਾ ਕੁਝ ਸਾਰਾ ਇਹ ਮੇਲਾ ਜਿਹੜਾ ਤੁਹਾਨੂੰ ਆਪਾਂ ਦਿਖਾਇਆ। ਤੇ ਬਾਕੀ ਆ ਪਰਸ ਵਗੈਰਾ ਪਏ ਨੇ, ਬੈਗ ਵਗੈਰਾ ਪਏ ਨੇ ਸਾਰੇ ਹਨਾ। ਲਓ ਵੀ, ਤੇ ਬਾਕੀ ਇੱਧਰ ਦੇਖ ਸਕਦੇ ਹੋ ਸਾਰੀਆਂ ਨਾ ਦੁਕਾਨਾਂ, ਤੇ ਦੋਨੋਂ ਸਾਈਡ ਤੁਹਾਨੂੰ ਦੁਕਾਨਾਂ ਜਿਹੜੀ ਬਹੁਤ ਸਾਰੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਆਹ ਸਾਰਾ ਪਲਾਸਟਿਕ ਦਾ ਸਮਾਨ ਆ ਗਿਆ ਨਾ। ਲਓ ਵੀ, ਐਵੇਂ ਦਾ ਬਹੁਤ ਸਾਰਾ ਪਲਾਸਟਿਕ ਦਾ ਤੁਹਾਨੂੰ ਸਮਾਨ ਮਿਲ ਜੂ, ਜਿਵੇਂ ਆਹ ਦੇਖ ਸਕਦੇ ਹੋ ਸਾਰਾ ਤੁਸੀਂ ਹਨਾ। ਲਓ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਲਓ ਜੀ, ਆਪਾਂ ਬਾਈ ਉਹਨਾਂ ਕੋਲ ਪਹੁੰਚੇ ਸੀ। ਬਾਈ ਹੁਣੀ ਆਏ ਹੋਏ ਨੇ ਪਟਿਆਲੇ ਤੋਂ, ਖਾਲਸਪੁਰ ਪਿੰਡ ਤੋਂ, ਪਟਿਆਲਾ ਬਾਈ ਉਹਨਾਂ ਜ਼ਿਲ੍ਹਾ। ਤੇ ਬਾਈ ਉਹਨਾਂ ਕੋਲ ਜਿਹੜਾ ਸਾਰਾ ਸਮਾਨ ਸਪੋਰਟਸ ਦਾ ਹੁੰਦਾ, ਜਿਵੇਂ ਬੈਟ ਹੋ ਗਏ, ਬਾਲਾਂ ਹੋ ਗਈਆਂ ਨਾ। ਤੇ ਆਹ ਤੁਸੀਂ ਬਾਲਾਂ ਦੇਖ ਸਕਦੇ ਹੋ ਸਾਰੀਆਂ ਡਿਸਕੋ ਦੀਆਂ ਹੋ ਗਈਆਂ। ਤੇ ਇਹ ਸਾਰੀਆਂ ਬਾਲਾਂ ਜਾਂ ਸਪੋਰਟਸ ਦਾ ਸਮਾਨ ਤੁਸੀਂ ਕੋਈ ਵੀ ਲੈਣਾ ਜਿਵੇਂ ਨਾ, ਤਾਂ ਬਾਈ ਉਹਨਾਂ ਕੋਲ ਮਿਲ ਜੂ। ਨੰਬਰ ਬੋਲੇ ਮਾੜਾ ਜਿਹਾ ਆਪਣਾ। ਤੇ ਆਹ ਨੰਬਰ ਆ ਬਾਈ ਉਹਨਾਂ 98143 ਹਾਂ 10770।
98143 10770।
ਬਾਕੀ ਇਹ ਨੰਬਰ ਤੁਸੀਂ ਮਗਰ ਦੇਖ ਸਕਦੇ ਹੋ ਨਾ, ਕੋਈ ਵੀ ਜੇ ਬਾਈ ਉਹਨਾਂ ਦਾ। ਬਾਕੀ ਉੱਪਰ ਚੱਲਦਾ ਨੰਬਰ ਹੈ ਨਾ, ਉਹ ਵੀ ਦੇਖ ਸਕਦੇ ਹੋ। ਤੇ ਲਓ ਵੀ, ਤੇ ਆਹ ਤੁਹਾਨੂੰ ਸਾਰਾ ਇਹਨਾਂ ਕੋਲ ਜਿਹੜਾ ਸਮਾਨ ਉਹ ਮਿਲ ਜੂਗਾ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਠੀਕ ਆ, ਠੀਕ ਆ ਜੀ, ਸਾਰਾ ਸਪੋਰਟ ਦਾ ਬਾਈ ਉਹਨਾਂ ਕੋਲ ਸਮਾਨ ਹੁੰਦਾ। ਤੇ ਜੇ ਕੋਈ ਵੀ ਆਪਣਾ ਨਾ ਸੱਜਣ ਮਿੱਤਰ ਹੋਇਆ ਚਾਹਵਾਨ, ਤਾਂ ਜ਼ਰੂਰ ਬਾਈ ਉਹਨਾਂ ਨਾਲ ਕੰਟੈਕਟ ਕਰਿਓ। ਨੰਬਰ ਆਪਾਂ ਬਾਈ ਉਹਨਾਂ ਨੂੰ ਦੱਸਤਾ। ਤੇ ਠੀਕ ਆ ਵੀਰੇ, ਧੰਨਵਾਦ ਜੀ, ਓਕੇ। ਲਓ ਵੀ, ਜਿਵੇਂ ਮੈਂ ਗੱਲ ਕਰੀ ਦੀ ਨਾ ਵੀ ਬਹੁਤ ਦੂਰ ਤੱਕ ਜਿਹੜੀ ਦੁਕਾਨਾਂ ਲੱਗੀਆਂ ਹੋਈਆਂ ਨੇ, ਤੇ ਹੁਣ ਆਪਾਂ ਸੜਕ ਤੇ ਆ ਗਏ ਹਾਂ ਮੇਲੇ ਤੋਂ, ਆਪਾਂ ਕਾਫੀ ਜਿਹੜੀ ਉਹ ਦੂਰ ਆ ਗਏ ਹਾਂ ਮੰਦਿਰ ਤੋਂ ਮਤਲਬ। ਤਾਂ ਇੱਥੇ ਵੀ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰੀਆਂ ਨਾ। ਲਓ ਜੀ, ਤੇ ਆ ਜਾਓ। ਤੇ ਜਿਵੇਂ ਤੁਸੀਂ ਆਹ ਸਾਰੀਆਂ ਦੁਕਾਨਾਂ ਦੇਖ ਸਕਦੇ ਹੋ ਨਾ, ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਵੀ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਜੁੱਤੀਆਂ ਦੀਆਂ ਹੋ ਗਈਆਂ, ਖੇਡਾਂ ਦੀਆਂ ਹੋ ਗਈਆਂ, ਜਵੈਲਰੀ ਹੋ ਗਈ ਸਾਰੀ ਹੈ ਨਾ। ਤਾਂ ਐਵੇਂ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ। ਜਿਵੇਂ ਆਹ ਤੁਸੀਂ ਦੇਖ ਸਕਦੇ ਹੋ ਬੱਚੇ ਦੀ ਖੇਡਾਂ ਹੋ ਗਈਆਂ, ਤੇ ਆਹ ਜਵੈਲਰੀ ਵਗੈਰਾ ਹੋ ਗਈ ਸਾਰੀ ਇੱਧਰ ਨਾ। ਤਾਂ ਬਹੁਤ ਦੂਰ ਤੱਕ ਜਿਹੜੀ ਦੁਕਾਨ ਲੱਗੀ ਹੋਈ ਆ, ਤੁਸੀਂ ਜਿਵੇਂ ਦੇਖ ਸਕਦੇ ਹੋ ਸਾਰਾ ਹਨਾ। ਲਓ ਜੀ, ਤੇ ਬਾਕੀ ਕਾਫੀ ਮੇਲਾ ਵੀ ਕਾਫੀ ਭਰ ਗਿਆ। ਤੇ ਬਾਕੀ ਜਿਉਂ ਜਿਉਂ ਹੁਣ ਦਿਨ ਚੜ੍ਹੀ ਜਾਣਾ ਨਾ, ਦੁਪਹਿਰ ਹੋਈ ਜਾਣੀ ਆ, ਮੇਲਾ ਹੋਰ ਜਿਹੜਾ ਉਹ ਭਖ ਜਾਣਾ। ਤੇ ਬਾਕੀ ਆਹ ਦੇਖੋ ਸਾਰਾ ਨਾ। ਲਓ ਵੀ, ਤੇ ਆਹ ਵੀ ਇੱਧਰ ਲੱਗੀ ਹੋਈ ਨੇ ਸਾਰੀਆਂ ਦੁਕਾਨਾਂ ਨਾ, ਤੁਸੀਂ ਦੇਖ ਸਕਦੇ ਹੋ।
ਲਓ ਵੀ, ਤੇ ਆਹ ਤੁਹਾਨੂੰ ਪਲਾਸਟਿਕ ਦੇ ਭਾਂਡੇ ਸਾਰੇ ਕੰਚ ਦੇ ਹਨਾ ਐਵੇਂ ਮਿਲ ਜਾਣਗੇ। ਬਾਕੀ ਆਹ ਸਾਰਾ ਦੇਖੋ ਇੱਧਰ ਹਨਾ। ਲਓ ਵੀ, ਲਓ ਵੀ ਅੱਗੇ ਹਨਾ ਜਿਵੇਂ ਸ਼ਰਟਾਂ ਲੋਅਰਾਂ ਤੁਹਾਨੂੰ ਮਿਲ ਜਾਣਗੀਆਂ ਸਾਰੀਆਂ, ਤੁਸੀਂ ਦੇਖ ਸਕਦੇ ਹੋ। ਲਓ ਵੀ ਆਹ ਸ਼ਰਟਾਂ ਪਈਆਂ ਨੇ ਹਨਾ, ਲੋਅਰਾਂ ਪਈਆਂ ਨੇ, ਤਾਂ ਇਹ ਵੀ ਤੁਹਾਨੂੰ ਇਸ ਵਾਰ ਮੇਲੇ ਤੇ ਮਿਲ ਜਾਣਗੀਆਂ ਦੇਖਣ ਨੂੰ। ਲਓ ਜੀ, ਤੇ ਬਾਕੀ ਆਹ ਦੇਖੋ ਸਾਰਾ ਇੱਧਰ ਹਨਾ ਖੇਡਾਂ ਵਗੈਰਾ ਹੋ ਗਈਆਂ ਸਾਰੀਆਂ। ਲਓ ਜੀ, ਐਵੇਂ ਹਨਾ ਸਾਰੀਆਂ ਤੁਸੀਂ ਦੇਖ ਸਕਦੇ ਹੋ। ਬਾਕੀ ਆ ਚੂੜੀਆਂ, ਚੱਪਲਾਂ, ਐਵੇਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਤੁਹਾਨੂੰ ਉਹ ਸਾਰੀਆਂ ਇੱਥੇ ਦੇਖਣ ਨੂੰ ਮਿਲ ਜਾਣਗੀਆਂ। ਤੇ ਆਹ ਪਈਆਂ ਨੇ ਜਿਵੇਂ ਚੂੜੀਆਂ। ਹਾਂਜੀ, ਲਓ ਜੀ, ਆਹ ਸਾਰੀਆਂ ਚੂੜੀਆਂ ਹੋ ਗਈਆਂ ਜਿਵੇਂ। ਕੀ ਰੇਟ ਆ ਚੂੜੀ ਦਾ ਜੀ? ਕੀ ਰੇਟ ਆ ਜੀ ਚੂੜੀਆਂ ਦਾ? 40 ਰੁਪਏ ਦਰਜਨ ਆ ਜੀ। ਠੀਕ ਆ ਜੀ, ਲਓ ਵੀ 40 ਰੁਪਏ ਦਰਜਨ। ਠੀਕ ਆ ਜੀ।
ਹਾਂਜੀ ਵੀਰ ਜੀ।
ਹਾਂਜੀ, ਲਓ ਜੀ, ਤੇ ਆਪਾਂ ਤੁਹਾਨੂੰ ਬਾਹਰ ਵੀ ਦੁਕਾਨਾਂ ਜਿਹੜੀ ਦਿਖਾਤੀਆਂ, ਤੇ ਇਹ ਵੀ ਬਹੁਤ ਦੂਰ ਤੱਕ ਜਿਹੜੀ ਦੁਕਾਨਾਂ ਉਹ ਲੱਗੀਆਂ ਹੋਈਆਂ ਨੇ। ਲਓ ਵੀ, ਲਓ ਜੀ, ਬਾਕੀ ਇੱਥੇ ਆ ਮੈਂ ਦੱਸੇ ਪਾਰਕਿੰਗ ਹੈ ਨਾ, ਤੁਹਾਨੂੰ ਪਾਰਕਿੰਗ ਮਿਲ ਜੂ। ਜਿਵੇਂ ਆ ਇੱਥੇ ਪਾਰਕਿੰਗ ਆ ਗਈ, ਇਹਦੋਂ ਅੱਗੇ ਵੀ ਪਾਰਕਿੰਗ ਹੈਗੀ ਆ। ਬਾਕੀ ਪੰਜਾਬੀ ਜੁੱਤੀ ਪਈ ਆ। ਲਓ ਵੀ, ਕੀ ਰੇਟ ਆ ਬਾਈ ਪੰਜਾਬੀ ਜੁੱਤੀ ਦਾ? ਠੀਕ ਆ, ਕੀ ਰੇਟ ਆ?
ਵੀਰੇ 200 ਰੁਪਏ ਜਿਹੜੀ ਮਰਜ਼ੀ ਲਓ।
ਜਿਹੜੀ ਮਰਜ਼ੀ ਆ। ਲਓ ਵੀ ਬਾਈ ਕਹਿੰਦਾ 200 ਰੁਪਏ ਆ, ਜਿਹੜੀ ਮਰਜ਼ੀ ਪੰਜਾਬੀ ਜੁੱਤੀ ਲੈ ਸਕਦੇ ਹੋ। ਠੀਕ ਆ ਜੀ। ਤੇ ਆ ਆਪਣਾ Amrit gill vlogs.
ਕਿਹੜਾ ਚੈਨਲ ਵੀਰੇ ਆਪਣਾ? Amrit gill vlog.
ਲਓ ਜੀ, ਤੇ ਬਾਕੀ ਜਿਵੇਂ ਮੈਂ ਦੱਸਿਆ ਸੀ ਨਾ ਵੀ ਪਾਰਕਿੰਗ ਵਗੈਰਾ ਤੁਹਾਨੂੰ ਮਿਲ ਜੂਗੀ, ਇੱਥੇ ਪਾਰਕਿੰਗ ਵੀ ਹੈਗੀ ਆ। ਤੇ ਬਾਕੀ ਸਾਰੀਆਂ ਇੱਧਰ ਤੁਹਾਨੂੰ ਮਠਿਆਈ ਦੀਆਂ ਦੁਕਾਨਾਂ ਹਨਾ, ਤੇ ਬਾਕੀ ਹੋਰ ਦੁਕਾਨਾਂ ਸਾਰੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਆਹ ਮਠਿਆਈ ਦੀ ਆ ਗਈਆਂ ਕੁਛ। ਲਓ ਜੀ, ਤੇ ਆਹ ਗੰਨੇ ਦਾ ਰਸ ਆ ਜੀ। ਓਕੇ, ਲਓ ਵੀ ਬਾਈ ਦੀ ਵੀਡੀਓ ਬਣਾ ਦਈਏ। ਬਾਈ ਕਹਿੰਦਾ ਮੇਰੀ ਵੀਡੀਓ ਜ਼ਰੂਰ ਬਣਾ ਕੇ ਜਾਇਓ। ਲੈ ਵੀ ਬਾਈ ਕੋਲ ਪਹੁੰਚੇ ਤੀ, ਤੇ ਬਾਈ ਕਹਿੰਦਾ ਵੀ ਰਸ ਪੀ ਕੇ ਆਣਾ। ਮੈਂ ਕਿਹਾ ਨਹੀਂ ਧੰਨਵਾਦ ਵੀਰੇ। ਤੇ ਬਾਈ ਦਾ ਪਿੰਡ ਢਮੋਟ ਆ ਹੈ ਵੀਰੇ?
ਹਾਂਜੀ ਬਾਈ, ਧਮੋਟ ਪਿੰਡ ਆ ਜੀ।
ਠੀਕ ਆ, ਠੀਕ ਆ। ਬਾਈ ਨੇ ਉਰੇ ਹਨਾ ਗੰਨੇ ਰਸ ਦੀ ਰੇਹੜੀ ਲਾਈ ਹੋਈ ਆ। ਲਓ ਵੀ, ਲਓ ਵੀ ਤੁਹਾਨੂੰ ਟਾਵਲ ਵਗੈਰਾ ਵੀ ਮਿਲ ਜਾਣਗੇ ਨਾ, ਤੇ 120 ਰੁਪਏ ਨੇ ਬਾਈ ਕਹਿੰਦਾ, ਸਾਰਾ ਦੇਖ ਸਕਦੇ। ਅੱਛਾ ਅੱਛਾ, ਉੱਧਰ ਵੀ ਦੁਕਾਨ ਹੈਗੀ ਬਾਈ ਦੀ, ਤੇ ਉੱਧਰ ਵੀ ਤੁਹਾਨੂੰ ਦਿਖਾਉਣੇ ਆ ਜਾਓ। ਤੇ ਇੱਧਰ ਹੈਗਾ 200 ਰੁਪਏ। ਲਓ ਵੀ ਸਾਰਾ। ਤੇ ਬਾਕੀ ਯਾਰ ਮਾਲਾ ਹੋ ਗਈਆਂ ਨਾ ਐਵੇਂ। ਤੇ ਬਾਕੀ ਬਹੁਤ ਦੂਰ ਤੱਕ ਤੁਹਾਨੂੰ ਇੱਧਰ ਦੁਪੱਟੇ ਵਗੈਰਾ ਹੋ ਗਏ ਸਾਰੇ ਹਨਾ, ਦੁਪੱਟੇ ਮਿਲ ਜਾਣਗੇ। ਤੇ ਬਾਕੀ ਬਹੁਤ ਦੂਰ ਤੱਕ ਤੁਹਾਨੂੰ ਦੁਕਾਨਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ ਨਾ। ਲਓ ਵੀ, ਤੇ ਠੀਕ ਆ ਜੀ, ਹੁਣ ਆਪਾਂ ਵੀਡੀਓ ਨੂੰ ਕਰਨ ਲੱਗੇ ਆ ਐਂਡ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕਿੱਥੋਂ ਕਿੱਥੋਂ, ਕਿਹੜੇ ਪਿੰਡ ਤੋਂ ਜਾਂ ਕਿਹੜੇ ਸ਼ਹਿਰ ਤੋਂ ਆਪਣੀ ਵੀਡੀਓ ਦੇਖਦੇ ਹੋ। ਬਾਕੀ ਸ਼ੇਅਰ ਕਰਿਓ ਨਾ, ਵੱਧ ਤੋਂ ਵੱਧ ਸਟੋਰੀਆਂ ਲਾਇਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਠੀਕ ਆ ਜੀ, ਧੰਨਵਾਦ ਜੀ। ਲਓ ਜੀ, ਆਪਾਂ ਪਹੁੰਚੇ ਹੋਏ ਸੀ ਜਰਗ ਦੇ ਮੇਲੇ ਤੇ, ਤੇ ਆਪਾਂ ਤੁਹਾਨੂੰ ਜਰਗ ਦੇ ਮੇਲੇ ਦੇ ਕੁਛ ਰੰਗ ਦਿਖਾਇਆ, ਤੇ ਬਾਕੀ ਤੁਹਾਨੂੰ ਸਾਰਾ ਤਕਰੀਬਨ ਮੇਲਾ ਦਿਖਾਈ ਦਿੱਤਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਤੇ ਜ਼ਰੂਰ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਜਿਹੜੀ ਦੇਖਦੇ ਹੁੰਦੇ ਹੋ। ਤੇ ਬਾਕੀ ਅੱਗੇ ਸਾਂਝੀ ਕਰਦਿਆ ਕਰੋ ਹਨਾ, ਸ਼ੇਅਰ ਕਰਦਿਆ ਕਰੋ ਵੱਧ ਤੋਂ ਵੱਧ।
ਤੇ ਇਹ ਤੀ ਸਾਰਾ ਜਰਗ ਦਾ ਮੇਲਾ, ਜਿਹੜਾ ਕਿ ਤੀਜਾ ਮੇਲਾ ਤੇ ਜਿਹੜਾ ਕਿ ਤੁਹਾਨੂੰ ਸਾਰਾ ਆਪਾਂ ਦਿਖਾਇਆ। ਸੋ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੁਣ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।